ਅਹ ਮੇਰਾ ਨਾਮ ਤਲਜਿੰਦਰ ਸਿੰਘ ਹੈ ਜੀ।
ਅੱਛਾ, ਕੀ ਹੋਇਆ ਕੀ ਹੈ?
ਅਹ ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀਗਾ ਜੀ। ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ, ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ। ਪੰਜ ਬੰਦੇ ਸੀ, ਪੰਜਾਂ ਕੋਲੇ ਕਿਸੇ ਕੋਲੇ ਅਹ, ਇੱਕ ਕੋਲੇ ਰਾਡ ਸੀ, ਬਾਕੀਆਂ ਕੋਲੇ ਕਾਪੇ ਸੀਗੇ ਤੇ ਉਹ ਬੈਗ ਬੂਗ ਲੈ ਗਏ ਜੀ ਖੋਹ ਕੇ। ਮੈਂ ਮਸਾਂ ਭੱਜ ਕੇ ਜਾਨ ਬਚਾਈ ਹੈ ਜੀ।
ਕਿੰਨੇ ਪੈਸੇ?
ਪੰਜ ਲੱਖ ਰੁਪਏ ਸੀ।
ਕਿਹੜੇ ਬੈਂਕ 'ਚ ਕੰਮ ਕਰਦੇ ਹੋ?
ਅਹ ਮੈਂ ਬੈਂਕ 'ਚ ਕੰਮ ਨਹੀਂ ਕਰਦਾ ਜੀ, ਮੈਂ ਪੰਪ ਤੇ ਹੀ ਕੰਮ ਕਰਦਾ, ਪੰਪ ਦਾ ਕੈਸ਼ੀਅਰ।
ਜਾਣਦੇ ਹੋ ਉਸ ਬੰਦੇ ਨੂੰ?
ਨਹੀਂ, ਮੈਂ ਜਾਣਦਾ ਨਹੀਂ।
ਕੀ ਕੁਛ ਸੀਗਾ, ਕਿਸ ਤੇ ਆਏ, ਕਿਸ ਤੇ ਸੀ?
ਅਹ ਮੋਟਰਸਾਈਕਲ ਤੇ ਸੀਗੇ ਜੀ, ਪੰਜ ਬੰਦੇ ਸੀ, ਪੰਜਾਂ ਦੇ ਮੂੰਹ ਬੰਨੇ ਹੋਏ ਸੀ, ਕਿਸੇ ਦੀ ਕੋਈ ਪਛਾਣ ਨਹੀਂ ਹੈ।
ਤੇ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ?
ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਦੇ ਦੂਸਰੇ ਪੰਪ ਤੇ ਜਾ ਰਿਹਾ ਸੀ।
ਕੀ ਵਾਰਦਾਤ ਹੋਈ ਹੈ? ਤੁਸੀਂ ਮੌਕੇ ਤੇ ਪਹੁੰਚੇ ਹੋ, ਡੀਐਸਪੀ ਹੀਨਾ ਵੀ ਪਹੁੰਚੇ ਨੇ ਇੱਥੇ। ਐਕਚੁਅਲ ਚ ਹੋਇਆ ਕੀ ਹੈ? ਕੁਝ ਫਾਇਰਿੰਗ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਕਹਿੰਦੇ ਫਾਇਰਿੰਗ ਹੋਈ ਹੈ ਇੱਥੇ।
ਥਾਣਾ ਸਦਰ ਦੇ ਵਿੱਚ ਘਟਨਾ ਹੋਈ ਸੀ ਲੁੱਟ ਦੀ। ਇਹਦੇ ਸੰਬੰਧੀ ਕੰਟਰੋਲ ਰੂਮ ਤੋਂ ਇਤਲਾਹ ਆਈ ਸੀ, ਜੇ ਤੇ ਮੈਂ ਡੀਐਸਪੀ ਡੀ ਡੀਐਸਪੀ ਸਦਰ ਬਠਿੰਡਾ ਮੈਡਮ ਹਿਨਾ ਜੀ ਵੀ ਆ ਗਏ ਸੀਗੇ, ਹੋਰ ਟੀਮਾਂ ਵੀ ਸਾਡੀ ਸੀਏ ਦੀ ਆ ਗਈਆਂ। ਮੌਕੇ ਤੇ ਜਿਸ ਬੰਦੇ ਨਾਲ ਖੋਹ ਹੋਈ ਆ, ਤਲਜਿੰਦਰ ਸਿੰਘ, ਜੋ ਰਿਲਾਇੰਸ ਜੀਓ ਪੰਪ ਤੇ ਲੱਗਿਆ, ਉਹ ਵੀ ਸਾਨੂੰ ਮਿਲ ਗਿਆ। ਪੰਜ ਬੰਦੇ ਸੀਗੇ ਜੋ ਹੁਣ ਤੱਕ ਦੀ ਤਫਤੀਸ਼ ਸਪਸ਼ਟ ਹੋਇਆ ਵਾ। ਦੋ ਇੱਕ ਗਰੁੱਪ 'ਚ ਖੜੇ ਸੀ, ਤਿੰਨ ਇੱਕ ਗਰੁੱਪ 'ਚ ਖੜੇ ਸੀਗੇ। ਇਹਦੇ ਕੋਲ ਕੈਸ਼ ਵਾਲਾ ਬੈਗ ਸੀਗਾ, ਜਿਹ 'ਚ ਕਰੀਬ ਪੰਜ ਲੱਖ ਰੁਪਈਆ ਕਹਿ ਰਿਹਾ ਸੀਗਾ, ਲੁੱਟ ਕੇ ਲੈ ਗਏ। ਜਿਹੜੇ ਦੋਸ਼ੀਆਂ ਕੋਲ ਇੱਕ ਪੈ- ਲੋਹਾ ਪੈਪ ਰਾਡ ਸੀਗਾ ਤੇ ਇੱਕ ਕਣ ਕਹਿ ਰਿਹਾ ਇਹ ਜਿਹੜਾ ਇਹ ਤੇ ਮਾਰਿਆ ਤੇ ਮੋਟਰਸਾਈਕਲ ਦਾ ਫਰੰਟ ਵਾਲਾ ਜਿਹੜਾ ਹੁੰਦਾ ਸ਼ੀਸ਼ਾ ਟੁੱਟਿਆ ਵਾ। ਫਾਇਰਿੰਗ ਵਾਲੀ ਕੋਈ ਘਟਨਾ ਨਹੀਂ ਹੋਈ ਹੈ। ਤਲਜਿੰਦਰ ਸਿੰਘ ਮਦਈ ਸਾਡਾ ਮੌਕੇ ਤੇ ਖੜਾ ਤੇ ਹੋਰ ਵੀ ਜਿਹੜੇ ਨੇੜੇ ਤੇੜੇ ਖੇਤਾਂ 'ਚ ਕੰਮ ਕਰਨ ਵਾਲੇ ਆ, ਉਹ ਵੀ ਸਾਡੇ ਖੜੇ ਆ। ਕੋਈ ਗੋਲੀ ਗਾਲੀ ਵਾਲੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਕੀ ਉਮੀਦ ਕਰਦੇ ਹੋ, ਕਦੋਂ ਤੱਕ ਟ੍ਰੇਸ ਹੋ ਜੂਗੀ?
ਇਹਨੂੰ ਅਸੀਂ ਜਲਦੀ ਕਰ ਲਾਂਗੇ ਟ੍ਰੇਸ, ਜਿੰਨੀ ਜਲਦੀ ਹੋ ਸਕੇ ਉਹ ਤੋਂ ਜਲਦੀ ਤੋਂ ਜਲਦੀ ਕਰ ਲਾਂਗੇ।
ਕਿੰਨੇ ਕੁ ਬੰਦੇ ਡਿਪਟੀ ਸਾਹਿਬ ਵਾਰਦਾਤ ਨੂੰ ਅੰਜਾਮ ਦੇਣ ਵਾਲੇ?
ਹੁਣ ਤੱਕ ਦੀ ਤਫਤੀਸ਼ ਪੰਜ ਬੰਦੇ ਆਏ ਜੀ, ਪੰਜ ਬੰਦੇ ਆਏ ਨੇ ਤੇ ਉਹ ਅਸੀਂ ਕਲੀਅਰ ਕਰ ਲਾਂਗੇ ਜਲਦੀ।
ਕਿੰਨਾ ਅਮਾਉਂਟ ਤੇ ਕਿੱਥੇ ਲੈ ਕੇ ਜਾ ਰਹੀ ਸਰ?
ਇਹ ਪੰਜ ਲੱਖ ਰੁਪਇਆ ਸੀਗਾ। ਦੋ ਪੈਟਰੋਲ ਪੰਪ ਨੇ, ਇੱਕ ਪੰਪ ਤੋਂ ਦੂਜੇ ਪੰਪ ਤੇ ਜਾ ਰਿਹਾ ਸੀਗਾ। ਫਾਟਕਾਂ ਤੋਂ ਪਹਿਲੇ ਇਹ ਵਾਰਦਾਤ ਹੋਈ ਹੈ। ਜੀ।